ਅੱਜ ਕਿਸਾਨ ਜਥੇਬੰਦੀ ਵੱਲੋਂ ਤੁਹਾਡੀ ਵੱਲੋਂ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਉਹ ਕਿਹੜੀ ਜਗ੍ਹਾ ਤੇ ਕੀਤੀਆਂ, ਕਿਹੜੇ ਕਿਹੜੇ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ?
ਹਾਂ ਜੀ, ਪਹਿਲੋਂ ਤੇ ਸਵਾਗਤ ਹੈ ਜੀ ਤੁਹਾਡਾ ਚੈਨਲ ਦਾ। ਇਹ ਮੈਂ ਤੁਹਾਨੂੰ ਇੱਕ ਵਧਾਈ ਵੀ ਦਿੰਦਾ ਵੀ ਤੁਸੀਂ ਉਹ ਚੈਨਲ ਹੋ ਜਿਹੜਾ ਲੋਕਾਂ ਦੀ ਆਵਾਜ਼ ਸੁਣਦਾ, ਖਾਸ ਤੌਰ 'ਤੇ ਜ਼ਿਮੀਂਦਾਰਾਂ ਦੀ, ਅਤੇ ਉਹ ਲੋਕਾਂ ਤੱਕ ਪਹੁੰਚਾਉਂਦਾ। ਇਹ ਲਈ ਤੁਹਾਡਾ ਧੰਨਵਾਦ ਹੈ। ਦੂਜਾ ਜਿਹੜਾ ਸਵਾਲ ਤੁਹਾਡਾ ਆਪ ਦਾ ਵੀ ਅੱਜ ਕਿਸ ਪੰਚਾਇਤ ਪਿੰਡ 'ਚ ਗਏ, ਦੇਖੋ 16 ਤਰੀਕ ਦੇ ਮੱਦੇਨਜ਼ਰ 'ਚ ਭਾਰਤ ਬੰਦ ਦੇ ਤੁਸੀਂ ਜਾਣਦੇ ਹੋਗੇ, ਲੋਕ ਹਿੱਤਾਂ ਦੇ ਰੱਖ ਕੇ ਅਸੀਂ ਇਹ ਜਿਹੜਾ ਸਾਡੇ ਸੰਯੁਕਤ ਮੋਰਚੇ ਨੇ ਆ, ਉਹਦੀ ਕੜੀ 'ਚ ਅਸੀਂ ਲੋਕਾਂ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚ ਪ੍ਰਚਾਰ ਚੱਲਦਾ ਸੀ। ਅੱਜ ਸਾਡਾ ਇੱਥੇ ਗੁਰਮੀਤ ਸਿੰਘ ਹੋਣੀ ਨੇ, ਪ੍ਰਗਟ ਸਿੰਘ, ਹਰਪਾਲ ਸਿੰਘ, ਬੋਬੀ ਹੋਣਾਂ ਦੇ ਇੱਕ ਅਗਵਾਈ 'ਚ ਇੱਕ ਅਸੀਂ ਗਏ ਹਾਂ ਚੋਰ ਸਿੱਧਵਾਂ ਪਿੰਡ 'ਚ। ਅਤੇ ਮੈਂ ਤੁਹਾਨੂੰ ਆਪਣੀ ਖੁਸ਼ੀ ਜ਼ਾਹਰ ਕਰਦਾ ਹੋਇਆ ਦੱਸਾਂ ਵੀ ਲੋਕਾਂ ਦਾ ਜੋਸ਼, ਲੋਕਾਂ ਦਾ ਉੱਦਮ ਅਤੇ ਲੋਕਾਂ ਦਾ ਉਤਸ਼ਾਹ ਜਥੇਬੰਦੀਆਂ ਦੀ ਪ੍ਰਤੀ। ਅਸੀਂ ਤਾਂ 16 ਤਰੀਕ ਬਾਰੇ ਦੱਸਣ ਗਏ ਸੀ ਉਹਨਾਂ ਨੂੰ ਵੀ ਸਾਡਾ ਭਾਰਤ ਬੰਦ ਹੈ ਅਤੇ ਤੁਸੀਂ ਸਹਿਯੋਗ ਦੇਵੋ। ਉਹਨਾਂ ਨੇ ਸਹਿਯੋਗ ਦੀ ਥਾਂ ਸਮਰਥਨ ਦਿੱਤਾ। ਸਾਡੀ ਖੁਸ਼ੀ ਹੁੰਦੀ ਰਹੀ ਹੋ ਰਹੀ ਆ ਮੈਨੂੰ ਤੁਹਾਡੇ ਨਾਲ ਵਿਚਾਰ ਪੇਸ਼ ਕਰਦਿਆਂ ਵੀ ਉੱਥੇ ਸਾਡੀ ਇੱਕ ਇਕਾਈ ਬਣ ਗਈ। ਲੋਕਾਂ ਨੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ 'ਚ ਇੰਨਾ ਵਿਸ਼ਵਾਸ ਮਤਲਬ ਕਿ ਉਹਨਾਂ ਦਾ ਹੋ ਗਿਆ, ਕੰਮਾਂ ਕਰਕੇ ਲਾ ਲਓ, ਸਾਡੀ ਜਥੇਬੰਦੀ ਦੇ ਰੋਲ ਕਰਕੇ ਲਾ ਲਓ, ਸਟੇਟ ਬਾਡੀ, ਪੰਜਾਬ ਬਾਡੀ, ਮਤਲਬ ਕਿ ਦੇ ਇੰਨਾ ਲੋਕ ਭਰੋਸੇਯੋਗ ਨੇ ਵੀ ਉਹ ਸਾਡੀ ਇਕਾਈ ਬਣ ਗਈ। ਦੇਖੋ ਮੈਨੂੰ ਖੁਸ਼ੀ ਹੋ ਰਹੀ ਆ, ਉੱਥੋਂ ਪ੍ਰਧਾਨ ਸਰਜੀਤ ਸਿੰਘ ਬਣੇ, ਖਜ਼ਾਨਚੀ ਪਰਮਿੰਦਰ ਸਿੰਘ ਬਣੇ ਜੀ, ਜਨਰਲ ਸਕੱਤਰ ਰਜਿੰਦਰ ਸਿੰਘ ਬਣਿਆ, ਰਾਜਵਿੰਦਰ ਵਾਈਸ ਪ੍ਰਧਾਨ ਬਣਾਇਆ, ਪ੍ਰੈਸ ਸਕੱਤਰ ਗੁਰਦੇਵ ਸਿੰਘ ਬਣਾਇਆ, ਸਕੱਤਰ ਬਲਜੀਤ ਸਿੰਘ ਬਣਾਇਆ। ਅਤੇ ਪਿੰਡ ਵਾਲਿਆਂ ਨੇ ਇੱਕ ਭਰਵੀਂ ਮੀਟਿੰਗ ਕੀਤੀ ਅਤੇ ਸਵੈ ਇੱਛਾ ਮੁਤਾਬਕ ਉਹ ਜਥੇਬੰਦੀ 'ਚ ਆਏ ਅਤੇ 16 ਤਰੀਕ ਨੂੰ ਉਹਨਾਂ ਨੇ ਆਪਣੇ ਭਾਰਤ ਬੰਦ ਲਈ ਪ੍ਰਣ ਕੀਤਾ, ਸੰਕਲਪ ਲਿਆ ਵੀ ਅਸੀਂ ਵੱਧ ਤੋਂ ਵੱਧ ਉਤਸ਼ਾਹਤ ਹੋ ਕੇ ਉਹਨੂੰ ਬੰਦ ਕਰਨ ਦੇ ਵਿੱਚ ਯੋਗਦਾਨ ਦੇਵਾਂਗੇ।
ਇਹ ਬੰਦ, 16 ਨੂੰ ਬੰਦ ਜਿਹੜੀ ਕਾਲ ਕੀਤੀ ਗਈ ਹੈ, ਉਹ ਕਿਸ ਸੰਬੰਧ ਵਿੱਚ ਕੀਤੀ ਗਈ ਹੈ?
ਹਾਂ, ਸਵਾਲ ਤੁਹਾਡਾ ਬੜਾ ਵਾਜਬ ਹੈ ਜੀ। ਇਹ 16 ਨੂੰ ਜਿਹੜਾ ਬੰਦ ਹੈ, ਹਿੰਦੁਸਤਾਨ ਦੇ ਤਮਾਮ ਸੰਗਤ ਨੇ, ਇਹਨਾਂ ਨੂੰ ਤਮਾਮ ਇਹਨੂੰ ਕਹਿ ਲਓ ਲੋਕਾਂ ਨੇ ਸਰਕਾਰ ਪ੍ਰਤੀ ਆਪਣੇ ਰੋਸ ਵੱਲੋਂ ਵੀ ਇਹ ਲੋਕਾਂ ਨਾਲ ਜੋ ਵਾਅਦੇ ਕਰਦੇ ਨੇ, ਉਹ ਚਾਹੇ ਟਰੇਡ ਯੂਨੀਅਨ ਨੇ, ਚਾਹੇ ਉਹ ਬੱਸ ਆਪਰੇਟਰ ਨੇ, ਚਾਹੇ ਉਹ ਦੁਕਾਨਦਾਰ ਨੇ ਅਤੇ ਕਿਸਾਨ ਜਥੇਬੰਦੀਆਂ ਨੇ, ਅਤੇ ਇਸ ਤਰ੍ਹਾਂ ਵੱਖ ਵੱਖ ਜਿਹੜੇ ਜਥੇਬੰਦੀਆਂ ਨੇ, ਆਂਗਣਵਾੜੀ ਵਰਕਰ ਨੇ, ਜਿਸ ਤਰ੍ਹਾਂ ਜਿਨ੍ਹਾਂ ਨਾਲ ਸਰਕਾਰਾਂ ਵਾਅਦੇ ਕਰਕੇ ਅਤੇ ਉਹਨਾਂ ਤੋਂ ਮੁੱਕਰ ਕੇ ਮੁੱਕਰ ਜਾਂਦੀਆਂ ਨੇ, ਉਹ ਲੋਕਾਂ ਨੇ ਦੁਖੀ ਹੋ ਕੇ ਸੰਯੁਕਤ ਮੋਰਚੇ ਵਿੱਚ ਸਾਡਾ ਸਮਰਥਨ ਦਿੱਤਾ, ਜਥੇਬੰਦੀਆਂ ਦਾ ਸਮਰਥਨ ਦਿੱਤਾ। ਉਹਦੇ ਸਬੰਧ 'ਚ ਹੈ। ਜਿਸ ਤਰ੍ਹਾਂ ਹੁਣ ਕਿਸਾਨਾਂ ਦੀ ਗੱਲ ਕਰ ਲਓ, ਉਹ 'ਚ ਮੇਨ ਇੱਕ ਮੁੱਦਾ ਆ ਇੱਕ ਆਪਣਾ MSP ਦਾ, ਜਿਹੜਾ ਚਿਰਾਂ ਤੋਂ ਚੱਲ ਰਿਹਾ। ਦੂਜਾ ਇੱਕ ਇਹ ਹੈਗੀ ਹੈ ਕਿਸਾਨ ਬੀਮਾ ਯੋਜਨਾ। ਤੀਜਾ ਇਹ ਆ ਵੀ ਲੋਕਾਂ ਨੂੰ ਉਹਨਾਂ ਦੀ ਪੈਨਸ਼ਨ ਦੇਣੀ ਚਾਹੀਦੀ ਹੈ ਜਿਹੜੇ ਕੰਮ ਕਰਦੇ ਆ। ਚੌਥਾ ਇਹ ਆ ਵੀ ਜਿਹੜੇ ਉਹ ਸ਼ਹੀਦ ਹੋਏ ਲੋਕ ਪਰਿਵਾਰ ਮੋਰਚੇ 'ਚ ਦਿੱਲੀ 'ਚ, ਉਹ ਬੰਦਿਆਂ ਨੂੰ ਵੀ ਨਿਆਂ ਮਿਲਣਾ ਚਾਹੀਦਾ। ਉਹਨਾਂ ਦੀ ਸਰਕਾਰ ਆਪਣੇ ਵਾਅਦੇ ਮੁਤਾਬਕ ਉਹਨਾਂ ਨੂੰ ਬਣਦਾ ਮਾਨ ਸਨਮਾਨ ਦੇਵੇ। ਸਰਕਾਰ ਨੂੰ ਲੋਕ ਜਾਗਰਤ ਹੋ ਗਏ, ਸਰਕਾਰ ਨੂੰ ਉਹ ਸੁਚੇਤ ਕਰਦੇ ਆ ਵੀ ਤੁਸੀਂ ਹੁਣ ਦੌੜ ਨਹੀਂ ਸਕਦੇ, ਆਪਣੇ ਵਾਅਦਿਆਂ ਮੁਤਾਬਕ ਤੁਸੀਂ ਕੰਮ ਕਰੋ, ਅਤੇ ਅਗਾਂਹ ਤੋਂ ਆਉਣ ਵਾਲੇ ਮਜਬੂਰ ਕਰ ਦੇਣਗੇ ਵੀ ਇਹ ਜੋ ਕਹਿਣਗੇ ਲੋਕਾਂ ਦੀ ਰਾਏ ਮੁਤਾਬਕ ਇਹ ਚੱਲਣਗੇ। 16 ਦਾ ਇਹ।
ਤੇ 13 ਤਰੀਕ ਨੂੰ ਵੀ ਦਿੱਲੀ ਕੂਚ ਕਰ ਰਹੇ ਨੇ ਜਥੇਬੰਦੀਆਂ, ਕੀ ਕਹਿਣਾ ਚਾਹੋਗੇ, ਕਿਸ ਸੰਬੰਧ ਵਿੱਚ ਕੂਚ ਕਰ ਰਹੇ ਨੇ?
ਦੇਖੋ ਜੀ, ਵੀ ਤੁਹਾਡਾ ਸਵਾਲ ਬੜਾ ਵਾਜਬ ਹੈ, ਪਰ ਮੈਂ ਤੁਹਾਨੂੰ ਇੱਥੇ ਸਪਸ਼ਟ ਇੱਕ ਗੱਲ ਕਰਨਾ ਵੀ ਅਸੀਂ ਸੰਯੁਕਤ ਮੋਰਚੇ 'ਚ ਹਾਂ। ਸਾਡੀ ਜਥੇਬੰਦੀਆਂ ਸੰਯੁਕਤ ਮੋਰਚੇ ਦੇ ਨਾਲ ਉਹਦੇ ਮੁਤਾਬਕ ਕੰਮ ਕਰ ਰਹੀ ਹੈ। 13 ਤਰੀਕ ਵਾਲਾ ਜਿਹੜਾ ਹੈਗਾ ਉਹ ਜਥੇਬੰਦੀਆਂ ਇਹ ਤਾਂ ਬਹੁਤਾ ਕੁਛ ਉਹੀ ਦੱਸ ਸਕਦੀਆਂ ਨੇ, ਪਰ ਜਿਹੜੀ ਸੰਯੁਕਤ ਮੋਰਚਾ ਜਿਹਦੇ 'ਤੇ ਲੋਕਾਂ ਦਾ ਯਕੀਨ ਆ, ਵਿਸ਼ਵਾਸ ਆ, ਉਹ ਤਾਂ 16 ਤਰੀਕ ਨੂੰ ਧਰਨਾ ਹੈ ਨਾ।
ਉਹ ਤੁਹਾਡੀ ਜਥੇਬੰਦੀ ਵੱਲੋਂ ਮਤਲਬ ਹਿੱਸਾ ਨਹੀਂ ਲਿਆ ਜਾਏਗਾ ਦਿੱਲੀ ਕੂਚ ਦਾ?
ਦੇਖੋ ਜੀ, ਸਾਡੀਆਂ ਜਥੇਬੰਦੀਆਂ ਨਿਰੋਲ ਜਥੇਬੰਦੀਆਂ ਸੰਯੁਕਤ ਮੋਰਚੇ 'ਚ ਨੇ। ਸੰਯੁਕਤ ਮੋਰਚੇ ਦੀ ਕਾਲ ਹੀ ਨਹੀਂ ਹੈ 13 ਦੀ, ਅਤੇ ਉਹ ਆਪਾਂ ਜਥੇਬੰਦੀ ਕਿਉਂ ਹਿੱਸਾ ਲਵੇਗੀ? ਸਾਡੀ ਸਿਰਫ ਅਤੇ ਸਿਰਫ ਭਾਰਤ ਬੰਦ ਨਾਲ ਸੰਬੰਧਿਤ ਹੈ, ਉਹੀ ਸਾਡਾ ਸੰਯੁਕਤ ਮੋਰਚੇ ਵੱਲੋਂ ਸਾਨੂੰ ਉਦੇਸ਼ ਆਇਆ ਹੋਇਆ, ਉਹਨੂੰ ਹੀ ਇੰਪਲੀਮੈਂਟ ਕਰਾਂਗੇ। ਦੂਜੇ ਬਾਰੇ ਸਾਨੂੰ ਕੋਈ ਨਾ ਤਾਂ ਸਾਨੂੰ ਉਹਦੇ ਬਾਰੇ ਕੋਈ ਸੁਚੇਤ ਆ ਅਤੇ ਨਾ ਹੀ ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਹੈ। ਇਹ ਉਹ ਦੱਸ ਸਕਦੇ ਆ।